ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤਿੰਨ ਪਸ਼ੂ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਤੇ ਆਹ ਵਹਿੜ ਗੱਭਣ ਆ। ਆਹ ਬਹੁਤ ਚੰਗੀ ਵੱਛੀ 2 ਨੰਬਰ ਤੇ ਖੜੀ ਆ, ਹਜੇ ਦੰਦਾਂ 'ਚ ਹੀ ਆ ਤੇ ਬੱਚਾ ਵੀ ਮਗਰ ਬਹੁਤ ਚੰਗੀ ਟੌਪ ਦੀ ਵੱਛੀ ਦਿੱਤੀ ਆ ਚਿੱਟੇ ਰੰਗ ਦੀ। ਬਾਈ ਕਹਿੰਦਾ ਸਾਰਾ ਰਿਕਾਰਡ ਮਿਲ ਜੂਗਾ ਇਹਦਾ, ਸਾਰੀ ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ ਕਿੰਨਾ ਦੁੱਧ ਬਣਦੀ ਸਾਰੀ ਜਾਣਕਾਰੀ ਬਾਈ ਤੋਂ ਲੈ ਦਿੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9814426166।
ਤਿੰਨ ਜਾਨਵਰ ਇਸ ਕਰਨ
ਹਾਂਜੀ, ਤਿੰਨ ਆ ਬਾਈ, ਇਹ ਦੋ ਸੂਈਆਂ, ਇੱਕ ਉਹ ਗੱਭਣ ਆ ਵਹਿੜ।
ਕਿਹੜੇ ਪਾਸੇ ਲੱਗੀ?
ਇੱਥੇ ਲੱਗ ਜਾਂਦੇ ਆ ਬਾਈ।
ਚਲੋ ਦੱਸੋ।
ਇਹ ਬਾਈ ਦੋ ਦੰਦ ਆ ਮੂੰਹ ਤੋਂ ਤੇ ਰਾਤ ਸੂਈ ਹੋਊਗੀ 11 ਕੁ ਵਜੇ ਤੇ ਮਗਰ ਇਹਦੇ ਵੱਛੀ ਆ।
ਠੀਕ ਹੈ। ਹੂੰ
ਤੇ ਜੇ ਮੰਨ ਲਾ ਵੀ ਕਿਸੇ ਨੇ ਰਿਕਾਰਡ ਲੈਣਾ ਹੋਇਆ, ਆਪਾਂ ਪਿੰਡੋਂ ਵਹਿੜ ਲਈ ਆ, ਇਹਦਾ ਸਾਰਾ ਰਿਕਾਰਡ ਮਿਲ ਜੂਗਾ।
ਹੂੰ ਠੀਕ ਹੈ।
ਕੱਲ੍ਹ ਬੰਦੇ ਆਪਣੇ ਕੋਲੇ ਆਏ ਸੀਗੇ, ਉਹ ਕਹਿ ਗਏ ਸੀ, ਕਹਿੰਦੇ ਤੁਹਾਨੂੰ ਸਾਰਾ ਦੱਸ ਦਾਂਗੇ। ਇਹ ਆਪ ਤਾਂ ਸਨੋਮੈਨ ਦੀ ਆ, ਇਹ ABS ਦੀ ਆ, ਵੀ ਸੀਮਨ ਦਾ ਪਤਾ ਲੱਗ ਕਰ ਜਾਣਾ ਕਿਹੜਾ ਇਹ।
ਠੀਕ ਹੈ।
ਤੇ ਜੇ ਕਿਸੇ ਨੇ ਨਹੀਂ ਲੈਣੀ ਵੱਛੀ, ਆਪਾਂ ਬੰਦੇ ਨਾਲ ਗੱਲ ਕਰਾ ਦਾਂਗੇ, ਵੱਛੀ ਵੀ ਰੱਖ ਲੈਣਗੇ।
ਠੀਕ ਹੈ। ਅੱਛਾ, ਵੱਛੀ ਰੱਖ ਲੈਣਗੇ।
ਹਾਂ, ਉਹ ਕੱਲ੍ਹ ਆਪਾਂ ਨੂੰ ਸਪੈਸ਼ਲ ਆਏ ਕਹਿ ਗਏ ਸੀਗੇ।
ਠੀਕ ਹੈ।
ਤੇ ਜੇ ਮੰਨ ਲਾ ਬੰਦੇ ਨੇ ਲੈ ਕੇ ਨਹੀਂ, ਆਪਾਂ ਤਾਂ ਕਹਿੰਦੇ ਸਮੰਡਣੀ ਹੋਵੇ ਕਿਸੇ ਨੂੰ, ਹਨਾ।
ਹੂੰ
ਤੇ ਜੇ ਕਿਸੇ ਦੇ ਮਨ ਦਾ ਕੋਈ ਵਿਚਾਰ ਹੋਇਆ, ਉਹ ਆਪਾਂ ਨੂੰ ਦੱਸ ਦੇ, ਆਪਾਂ ਬੰਦੇ ਨਾਲ ਗੱਲ ਕਰਾ ਦਾਂਗੇ ਉਹਦੀ।
ਹੂੰ ਕਿੰਨੇ ਦੀ?
ਇਹ ਬਾਈ ਮੁੱਲ ਲੱਖ ਪੰਜ ਕਿੰਨਾ, 97,000 ਦੀ ਵੈੜ।
ਦੁੱਧ ਕਿੰਨਾ ਕੁ ਦੇ ਦੂ?
ਆਪਾਂ 20 ਕਿਲੋ ਮੰਨ ਕੇ ਲਈ ਆ, ਬਾਕੀ ਅਗਲੇ ਦੀ ਸੇਵਾ ਹਨਾ।
ਬੱਚਾ ਕਿੰਨੇ ਦਾ?
ਬੱਚਾ 15 ਤੋਂ 20 ਹਜ਼ਾਰ ਦਾ ਕਟਾ ਦਾਂਗੇ ਆਪਾਂ, ਬਾਹਲਾ ਤਾਂ ਨਹੀਂ ਕਹਿੰਦੇ ਹੈਗੇ, ਇੰਨੇ ਕੁ ਤਾਂ ਬੰਦੇ ਆਪਾਂ ਨੂੰ ਕਹਿ ਕੇ ਗਏ ਸੀ।
ਠੀਕ ਹੈ, ਸਹੀ ਆ। ਸਾਰਾ ਮੁੱਲ ਕਿੰਨਾ?
97,000 ਦੀ ਵੈੜ ਦੇ ਦਾਂਗੇ।
92,000 ਦੀ ਬਾਈ, 97 ਦੀ, ਸੌਰੀ ਭੁਲੇਖਾ ਲੱਗਾ, 97,000 ਦੀ ਬਾਈ ਕਹਿੰਦਾ ਦੇ ਦਿਆਂਗੇ।
97।
ਪਹਿਲਾ ਸੂਆ, ਦੋ ਦੰਦ ਆ, ਦੋਂਦੀ, 20 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ।
ਹਾਂ, ਦੋ ਦੰਦ।
ਤਾਜੀ ਸੂਈ ਆ, ਜੇਰ ਪੈ ਗਈ ਆ, ਕੱਦ ਕਾਠ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਰਾਜੀ ਵੀ ਬਹੁਤ ਆ। ਬੱਚਾ ਮਗਰ ਆ, ਇਹ ਆਪ ਖੁਦ ਸਲੋਮੈਨ ਦੀ ਆ, ABS ਦੀ ਮਗਰ ਵੱਛੀ ਆ। ਬਾਈ ਕਹਿੰਦਾ ਜੀ ਤੋਂ ਲਈ ਆ, ਉਹ ਕਹਿੰਦੇ ਅਸੀਂ ਬੱਚਾ ਰੱਖ ਲਾਂਗੇ। 15 ਤੋਂ 20 ਹਜ਼ਾਰ ਦਾ ਬਾਈ ਕਹਿੰਦਾ ਬੱਚਾ ਕਟਾ ਦੂੰਗਾ ਮੈਂ। ਦੋ ਦੰਦ ਬੱਚਾ, 97,000 ਇਹਦਾ ਕੱਲਾ ਸਣੇ ਬੱਚੇ ਮੁੱਲ ਹੈ। ਜੇ ਕਿਸੇ ਨੇ ਬੱਚਾ ਨਹੀਂ ਲਿਜਾਣਾ, 15 ਤੋਂ 20 ਹਜ਼ਾਰ ਦਾ ਬੱਚਾ ਬਾਈ ਕਹਿੰਦਾ ਮੈਂ ਕਟਾ ਦੂੰਗਾ। ਜੇ ਬਾਈ ਚਾਂਸ 20,000 ਦਾ ਬੱਚਾ ਵੀ ਬਾਈ ਕਟਾਉਂਦਾ, 77,000 ਦੀ ਵੈੜ ਰਹਿ ਜਾਣੀ ਆ।
ਬਾਕੀ ਠੰਡੀ ਠੰਡੀ ਬਹੁਤ ਆ ਨਾ, ਭਲਾਂ ਭੁਲਾਂ ਪਾਈ ਫਿਰਦੀ ਆ ਬਈ।
ਹੂੰ
ਜਦੋਂ ਭਲਾਂ ਦੀਆਂ ਸਾਫ਼ ਹੋ ਗਈ ਬੈਠ, ਥਣ ਹੋਰ ਕੱਢ ਜੂਗੀ ਹਜੇ।
ਹੂੰ ਦੁੱਧ ਬਾਈ ਕਹਿੰਦਾ 20 ਕਿਲੋ ਮੰਨ ਕੇ ਸੌਦਾ ਕਰ ਲਓ, ਇਹਨਾਂ ਦਾ ਖੁੱਲਾ ਪਿਆ ਜੂ।
ਬਾਕੀ ਜਿਹੜੇ ਥਾਣਾ ਪਹਿਲਾਂ ਉਹ ਥਾਣਾ ਠੰਡੀ ਠੰਡੀ ਬਹੁਤ ਆ, ਜਿੱਦਾਂ ਮਰਜੀ ਹੈ ਨਾ।
ਹੂੰ ਹੂੰ
ਜਦੋਂ ਭਲਾਂ ਭੁਲਾਂ ਚੱਕ ਗਈ, ਥਣ ਪੂਰਾ ਕੱਢ ਜੂਗੀ।
ਦੋਸਤੋ ਭਲਾ ਹੈਗੀਆਂ ਤੁਸੀਂ ਵੇਖ ਹੀ ਰਹੇ, ਬਾਕੀ WhatsApp ਤੇ ਵੀਡੀਓ ਕਾਲ ਦੇ ਜ਼ਰੀਏ ਤੁਸੀਂ ਆਪਦੀ ਟਿਕਾ ਕੇ ਵੱਛੀ ਵੇਖ ਲਿਓ।
97,000 ਦੀ ਸਣੇ ਬੱਚੇ। ਬੱਚਾ ਬਹੁਤ ਚੰਗਾ, ਜੇ ਕਿਤੇ ਵਧੀਆ ਸੇਵਾ ਹੋ ਜਾਂਦੀ ਆ ਬਹੁਤ ਸੋਹਣੀ ਵਹਿੜ ਤਿਆਰ ਹੋ ਜੂ। ABS ਦੇ ਸੀਵਨ ਦੀ ਵੱਛੀ ਆ ਮਗਰ। 2 ਨੰਬਰ ਤੇ ਆ ਜਾਈਏ।
ਇਹਨੂੰ ਬਈ ਇਹਦੇ ਮਗਰ ਵੱਛਾ ਏ, ਕੋਈ ਬੰਦਾ ਨੂੰ 1.5 ਮਹੀਨੇ ਦੀ ਮੰਨ ਲਏ, ਕੋਈ ਦੋਵਾਂ ਦੀ ਮੰਨ ਲਵੇ।
ਠੀਕ ਹੈ।
ਤੇ ਇਹਦੇ ਥੱਲੇ ਦੁੱਧ 11 ਹੋਊਗਾ, ਕੋਈ 10 ਮੰਨ ਕੇ ਸੌਦਾ ਕਰ ਲੈਂਦੇ।
10 ਮੰਨ ਕੇ?
ਹਾਂ, 10 ਮੰਨ। ਇਹਦਾ ਜਿਹੜਾ ਪਰਲਾ ਮੂਹਰਲਾ ਥਣ ਆ, ਉਹ ਚ 5-7 ਧਾਰਾਂ ਦਾ ਫਰਕ ਹੋਊਗਾ, ਆਪਾਂ ਅੱਧਾ ਕਹਿ ਕੇ ਦੇਵਾਂਗੇ।
ਕਿੰਨੇ ਦੀ?
ਇਹ ਯਾਰ ਮੁੱਲ ਕਿੰਨਾ ਆਪਾਂ 37,000 ਦੀ ਵੈੜ ਦੇਵਾਂਗੇ।
37,000 ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ। 10 ਕਿਲੋ ਮੰਨ ਕੇ ਕੋਈ ਵੀ ਭੈਣ ਭਰਾ ਸੌਦਾ ਕਰ ਲੇ, ਦੁੱਧ 11 ਕਿਲੋ ਹੀ ਹੋਊਗਾ। 10 ਕਿਲੋ ਮੰਨ ਕੇ ਅਗਲਾ ਕੋਈ ਵੀ ਸੌਦਾ ਕਰ ਲੇ, ਦੇ ਦੇਣੀ ਆ ਇਹ 37,000 ਦੀ।
37,000 ਦੀ ਬਈ।
ਇੱਕ ਥਣ ਚੋਂ ਕੁਛ ਧਾਰਾਂ ਘੱਟ ਆ, ਬਾਈ ਕਹਿੰਦਾ ਤੁਸੀਂ ਭਾਵੇਂ ਅੱਧਾ ਹੀ ਮੰਨ ਲਓ। ਕਿਹੜਾ ਥਣ ਆ?
ਆ ਬਈ ਬਹਿਣੀ ਵਾਲਾ ਮੂਹਰਲਾ,
ਬਹਿਣੀ ਵਾਲਾ ਮੂਹਰਲਾ ਥਣ, ਜਿਹੜੇ ਪਾਸੇ ਦੀ ਬਹਿ ਕੇ ਆਪਾਂ ਚੁਆਈ ਕਰਦੇ ਆ, ਧਾਰਾਂ ਚੋਣੇ ਆ, ਉਹ ਆ ਮੂਹਰਲਾ ਥਣ। ਇਹ ਕੁਛ ਧਾਰਾਂ ਘੱਟ ਆ, ਬਾਈ ਕਹਿੰਦਾ ਭਾਵੇਂ ਅਗਲਾ ਅੱਧਾ ਹੀ ਮੰਨ ਲੇ।
ਆ ਬੱਚਾ ਬਈ ਇਹਦਾ ਬੱਚਾ ਏ।
ਆ ਬੱਚਾ ਵੱਛਾ 37,000 ਦੀ, 11 ਕਿਲੋ ਦੁੱਧ ਹੈ, 10 ਕਿਲੋ ਦੁੱਧ ਕੋਈ ਵੀ 2 ਟਾਈਮ 4 ਟਾਈਮ ਭਾਵੇਂ 5 ਟਾਈਮ ਕੰਡੇ ਤੇ ਜੋਖ ਕੇ ਲੈ ਜੇ, 10 ਕਿਲੋ ਦੁੱਧ ਆ।
ਹਾਂਜੀ ਬਈ ਦੁੱਧ ਹੋਊਗਾ 11 ਹੀ, ਕਿਉਂਕਿ ਨਾ ਵੈੜ ਹਜੇ ਮੰਨ ਲਾ ਵੀ ਆਪਣੇ ਕੋਲੇ ਕੱਲ ਸੁਬਾਹ ਹੀ ਆਈ ਆ, ਲੱਕਾ ਜਿਹਾ ਮਾਰੀ ਖੜੀ ਆ, ਤੇ ਮੰਨ ਲਾ ਪੱਠੇ ਪੁੱਠੇ ਨਹੀਂ ਖਾਦੇ, ਜੀ ਨਹੀਂ ਲਾਇਆਗਾ, ਤਾਂ ਆਪਾਂ ਕਿਲੋ ਘੱਟ ਗਿਆ ਤਾਂ।
ਠੀਕ ਹੈ। ਠੀਕ ਹੈ। ਆ ਦੇ ਦੇਣੀ ਆ 97,000 ਦੀ ਸਣੇ ਬੱਚੇ। ਜੇ ਕਿਸੇ ਨੇ ਬੱਚਾ ਨਹੀਂ ਰੱਖਣਾ, 15 ਤੋਂ 20,000 ਦਾ ਬੱਚਾ ਬਾਈ ਕਹਿੰਦਾ ਕੱਟ ਲਾਂਗੇ। 20 ਕਿਲੋ ਦੁੱਧ ਪਿਆ ਜੂ, ਪਹਿਲਾ ਸੂਆ, 2 ਦੰਦ। ਇਹ ਤੇ ਆ ਜਾ ਅੱਗੇ ਬਾਈ।
ਇਹ ਬਈ ਤੀਜਾ ਸੂਆ, ਇਹ ਮੰਨ ਲਾ ਵੀ ਤਿਆਰ ਹੀ ਆ, ਡੰਗ ਦਿਹਾੜੀ ਲਊਗੀ। ਤੇ ਸਭ ਲਈਏ ਆਪਾਂ ਨੂੰ ਇਹਦਾ 21-22 ਕਿਲੋ ਦੁੱਧ ਦੱਸਿਆ, ਤੇ ਆਪਾਂ 20 ਮੰਨ ਕੇ ਲਈਏ।
ਠੀਕ ਹੈ ਦੋਸਤੋ, ਤਿਆਰ ਹੀ ਆ ਬਾਈ ਕਹਿੰਦਾ, ਤੀਜੇ ਸੂਏ ਸੂੰਦੀ ਆ, ਡੰਗ ਦਿਹਾੜੀ ਲਊ।
ਚੱਲ
ਅਗਲੇ ਨੇ 21 ਦੱਸਿਆ ਦੁੱਧ, 20 ਤੋਂ ਬਾਹਰ ਦੱਸਿਆ, ਬਾਈ ਕਹਿੰਦਾ 20 ਮੰਨ ਕੇ ਲਈ ਆ ਆਪਾਂ। ਥਣ ਬਹੁਤ ਚੰਗੇ, ਮੋਟੇ ਮੋਟੇ ਥਣ ਆ, ਰਾਜੀ ਰੂਜੀ ਇਹ ਵੀ ਵੈੜ ਪੂਰੀ ਆ। 20 ਕਿਲੋ ਮੰਨ ਕੇ ਲਈ ਆ, ਅਗਲੇ ਦਾ ਦੁੱਧ ਵੱਧ ਦੱਸਦੇ ਆ, ਭਾਵੇਂ ਅਗਲਾ ਵੀ 20 ਕਿਲੋ ਮੰਨ ਕੇ ਹੀ ਬਾਈ ਕਹਿੰਦਾ ਸੌਦਾ ਕਰ ਲੇ। ਸੂਣ ਨੂੰ ਤਿਆਰ ਹੀ ਆ, ਅੱਜ ਸੂਪੇ ਕੱਲ ਨੂੰ ਸੂਪੇ, ਤਿਆਰੀਆਂ 'ਚ ਹੀ ਆ। ਵਲ ਢਿੱਲਾਂ ਬਾਕੀ ਆ, ਇੰਨੀਆਂ ਕੁ ਤਾਂ ਵਲ ਢਿੱਲਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਬਾਕੀ ਕ੍ਰੋਸ ਜਾਂਗਾ, ਫੈਟ ਫੂਡ ਵਧੀਆ ਆ ਜੂਗੀ, ਦੁੱਧ ਮੱਝਾਂ ਵਰਗਾ ਹੀ ਹੋਣਾ।
ਹਾਂਜੀ ਹਾਂਜੀ ਬਾਈ, ਜਿਵੇਂ ਮਰਜ਼ੀ।
ਹਾਂ, ਠੰਡੀ ਮਿੱਠੀ ਫੁੱਲ ਹੀ ਆ, ਮੱਝ ਵਾਲਾ ਮੋਟਾ ਜਾਨ ਵਾਲਾ ਥਣ ਆ। ਤੇ ਜੇ ਕਿਸੇ ਨੇ ਬਰੀਡ ਵਾਲੀ ਵੱਛੀ ਲੈਣੀ ਹੈ ਤੇ ਅਗਲਾ ਭਾਵੇਂ ਆ 1 ਨੰਬਰ ਲੈ ਲੇ, ਬੱਚਾ ਵੀ ਫੁੱਲ ਹੀ ਚੰਗਾ, ਵਧੀਆ ਸੇਵਾ ਕਰ ਲਓਗੇ, ਖੀਰੀਆਂ ਵੱਛੀਆਂ ਸੂ ਪੈਂਦੀਆਂ।
ਜਿਹੜਾ ਭੈਣ ਭਰਾ ਵਧੀਆ ਸੇਵਾ ਕਰਦਾ, ਹੁਣ ਦੋਂਦੀ ਤੁਹਾਡੇ ਸਾਹਮਣੇ ਸੂਈ ਆ, ਅਗਲੇ ਦੀ ਵਧੀਆ ਸੇਵਾ ਕਰਕੇ ਤਾਂ ਹੀ ਦੋਂਦੀ ਸੂਈ ਆ। ਤੇ ਜਿਹੜਾ ਕਈ ਭਰਾ ਉਹ ਵਧੀਆ ਹੋਰ ਵੀ ਵੱਧ ਵਧੀਆ ਸੇਵਾ ਕਰ ਲੈਂਦਾ, 2 ਮਹੀਨੇ ਹੋਰ ਪਹਿਲਾਂ ਸੂ ਪੈਂਦੀ, ਫਿਰ ਇਹਨੇ ਖੀਰੀ ਸੂ ਪੈਣਾ ਸੀ, ਹੁਣ ਇਹ ਦੋਂਦੀ ਸੂ ਪਈ ਆ। ਤੇ ਕਈਆਂ ਦੀਆਂ 3-3 ਸਾਲ ਸੂੰਦੀਆਂ ਨਹੀਂ। ਉਹ ਫਿਰ ਸੇਵਾ ਦਾ ਹੀ ਮੁੱਲ ਹੈ, ਸਭ ਕੁਝ ਸੇਵਾ ਤੇ ਨਿਰਭਰ ਕਰਦਾ। ਸੇਵਾ ਨੇ ਦੁੱਧ ਦੇਣਾ, ਸੇਵਾ ਨੇ ਛੇਤੀ ਪਸ਼ੂ ਨੇ ਤਿਆਰ ਹੋਣਾ ਹੁੰਦਾ, ਡਿਪੈਂਡ ਸੇਵਾ ਤੇ ਹੀ ਆ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ, 37,000 ਦੀ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਵਾਧੂ, ਇਹਨੇ ਜੀ ਜਿਹਾ ਲਾਇਆ ਨਹੀਂ, ਦੁੱਧ 11 ਹੀ ਹੋਊ, ਤੁਸੀਂ 10 ਕਿਲੋ ਮੰਨ ਲਿਓ, ਕੰਡੇ ਤੇ ਜੋਖ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਹਦਾ? ਉਹਦਾ ਮੁੱਲ ਲਾਸਟ ਦਾ
ਉਹ ਬਈ ਆਪਾਂ 67,000 ਦੀ ਵੈੜ ਦੇ ਦਾਂਗੇ।
67 ਦੀ।
ਹਾਂਜੀ ਬਾਈ।
ਦੋਸਤੋ, ਆਹ 67,000 ਦੀ ਵੈੜ ਦੇ ਦੇਣੀ ਆ। ਇਹ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਆ, ਤਿੰਨਾਂ ਨਗਾਂ ਦੀ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦੇ ਦਿੱਤੀ ਆ। ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਜੇ ਥੋੜੇ ਪੈਸੇ ਲਾਉਣੇ ਆ ਤਾਂ 37,000 ਦੀ ਦੇ ਦੇਣੀ ਆ, 11 ਕਿਲੋ ਦੁੱਧ ਕੰਡੇ ਤੇ ਜੋਖ ਲਿਓ। ਜੇ ਕਿਸੇ ਨੇ ਬਰੀਡ ਵਾਲੀ ਵੱਛੀ ਲੈਣੀ ਆ, ਜ਼ਿਆਦੇ ਬਰੀਡ ਵਾਲੀ, ਤਾਂ ਇੱਕ ਨੰਬਰ ਤੇ ਖੜੀ ਆ, ਦੋਂਦੀ ਆ। ਹੁਣ ਅਗਲੇ ਨੇ ਵਧੀਆ ਸੇਵਾ ਕੀਤੀ, ਦੋ ਦੰਦ ਸੂ ਪਈ ਨਾ। ਕਈ ਹੋਰ ਵੀ ਵਧੀਆ ਸੇਵਾ ਕਰਦੇ ਆ, ਉਹੀ 2 ਮਹੀਨੇ ਪਹਿਲਾਂ ਸਵਾ ਦਿੰਦੇ, ਖੀਰੀਆਂ ਵੀ ਸੂ ਪੈਂਦੀਆਂ ਤੇ ਕਈਆਂ ਦੀਆਂ 3-3 ਸਾਲ ਵੀ ਨਹੀਂ ਸੂੰਦੀਆਂ ਘੱਟ ਸੇਵਾ ਵਾਲਿਆਂ ਦੀਆਂ, ਕਿਉਂਕਿ ਪਸ਼ੂ ਨੇ ਸੇਵਾ ਨਾਲ ਹੀ ਤਿਆਰ ਹੋਣਾ, ਸੇਵਾ ਨੇ ਦੁੱਧ ਦੇਣਾ, ਸਭ ਕੁਝ ਸੇਵਾ ਤੇ ਡਿਪੈਂਡ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।